ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਭਰਤੀ ਸੰਬੰਧੀ ਨਵੀਂ ਵੀਡੀਓ ਲੈ ਕੇ। ਕਾਫੀ ਲੰਬੇ ਸਮੇਂ ਤੋਂ ਕੈਂਡੀਡੇਟ ਸੈਕਿੰਡ ਲਿਸਟ ਦੀ ਵੇਟ ਕਰ ਰਹੇ ਸਨ ਕਿ ਉਨਾਹਠ ਪਚਾਨਵੇਂ ਦੀ ਸੈਕਿੰਡ ਲਿਸਟ ਕਦੋਂ ਤੱਕ ਆਏਗੀ, ਕਿੱਥੇ ਕੁ ਤੱਕ ਮੈਰਿਟ ਜਿਹੜੀ ਆ ਉਹ ਡਾਊਨ ਜਾ ਸਕਦੀ ਹੈ, ਕਿੰਨੇ ਕੈਂਡੀਡੇਟਸ ਹੁਣ ਤੱਕ ਜਿਹੜਾ ਉਨਾਹਠ ਪਚਾਨਵੇਂ ਭਰਤੀ ਦੇ ਵਿੱਚ ਜੁਆਇਨ ਕਰ ਚੁੱਕੇ ਨੇ ਤੇ ਨੈਕਸਟ ਪ੍ਰੋਸੈਸ ਡਿਪਾਰਟਮੈਂਟ ਵੱਲੋਂ ਕਦੋਂ ਤੱਕ ਜਿਹੜਾ ਸਟਾਰਟ ਹੋਣ ਜਾ ਰਿਹਾ ਹੈ। ਤਾਂ ਇਹਨਾਂ ਸਾਰੇ ਪੁਆਇੰਟਸ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਕਿ ਤੁਹਾਨੂੰ ਪਤਾ ਹੈ ਕਿ ਡਿਪਾਰਟਮੈਂਟ ਵੱਲੋਂ ਇੱਕ ਲੈਟਰ ਜਿਹੜਾ ਆਫੀਸ਼ੀਅਲੀ ਜਾਰੀ ਕਰ ਦਿੱਤਾ ਗਿਆ ਹੈ। ਉਸ ਦੇ ਅਕੋਰਡਿੰਗ ਜੇ ਆਪਾਂ ਗੱਲ ਕਰ ਲਈਏ ਕਿ ਕਿੰਨੇ ਕੁ ਕੈਂਡੀਡੇਟਸ ਹੁਣ ਤੱਕ ਜੁਆਇਨ ਕਰ ਚੁੱਕੇ ਨੇ, ਕਿੰਨਿਆਂ ਨੂੰ ਹੁਣ ਤੱਕ ਜਿਹੜਾ ਹੈ ਲੈਟਰ ਜਾਰੀ ਕਰ ਦਿੱਤਾ ਗਿਆ ਹੈ, ਉਹਦੇ ਤੇ ਵੀ ਆਪਾਂ ਜਿਹੜੀ ਹੈ ਗੱਲ ਕਰਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ ਸਕਰੀਨ ਤੇ, ਆਫੀਸ਼ੀਅਲ ਲੈਟਰ ਹੈ ਇਹ, E T T ਉਨਾਹਠ ਪਚਾਨਵੇਂ ਅਧਿਆਪਕਾਂ ਦੀ ਭਰਤੀ ਨੂੰ ਬੈਕਲੋਗ ਸਮੇਤ ਪੂਰਾ ਕਰਨ ਸੰਬੰਧੀ। ਇਸ ਲੈਟਰ ਨੂੰ ਦੇਖ ਕੇ ਤੁਹਾਡੇ ਜਿਹੜੇ ਸੈਕਿੰਡ ਲਿਸਟ ਨੂੰ ਲੈ ਕੇ, ਬੈਕਲੋਗ ਨੂੰ ਲੈ ਕੇ ਤੁਹਾਡੇ ਸਾਰੇ ਡਾਊਟਸ ਜਿਹੜੇ ਨੇ ਫਿਲਹਾਲ ਦੀ ਘੜੀ ਕਲੀਅਰ ਹੋ ਜਾਣਗੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਦੱਸਿਆ ਜਾਂਦਾ ਹੈ ਕਿ ਇਸ ਸਮੇਂ ਉਨਾਹਠ ਪਚਾਨਵੇਂ E T T ਭਰਤੀ ਅਧੀਨ ਟੋਟਲ ਛੱਬੀ ਸੌ ਚੌਂਤੀ ਯੋਗ ਉਮੀਦਵਾਰਾਂ ਨੂੰ ਜਿਹੜਾ ਹੈ ਨਿਯੁਕਤੀ ਪੱਤਰ ਜਾਰੀ ਕਰ ਦਿੱਤੇ ਗਏ ਨੇ, ਯਾਨੀ ਕਿ ਲਗਭਗ ਛੱਬੀ ਸੌ, ਲਗਭਗ ਵੀ ਕਿਉਂ ਕਹੀਏ ਕਿਉਂਕਿ ਐਕੂਰੇਟ ਡਾਟਾ ਜਿਹੜਾ ਡਿਪਾਰਟਮੈਂਟ ਨੇ ਲਿਖ ਹੀ ਦਿੱਤਾ ਆਪਣੇ ਕੋਲ। ਛੱਬੀ ਸੌ ਚੌਂਤੀ ਟੋਟਲ ਕੈਂਡੀਡੇਟਸ ਦੀ ਆਪਾਂ ਗੱਲ ਕਰ ਲਈਏ, ਛੱਬੀ ਸੌ ਚੌਂਤੀ ਹੁਣ ਤੱਕ ਜਿਹੜੇ ਨਿਯੁਕਤੀ ਪੱਤਰ ਨੇ, ਜੁਆਇਨਿੰਗ ਲੈਟਰ ਨੇ, ਉਹ ਜਾਰੀ ਕਰ ਦਿੱਤੇ ਗਏ ਨੇ ਡਿਪਾਰਟਮੈਂਟ ਵੱਲੋਂ। ਠੀਕ ਹੈ ਜੀ। ਹੁਣ ਇਹ ਛੱਬੀ ਸੌ ਚੌਂਤੀ ਦੇ ਵਿੱਚੋਂ ਕਿੰਨਿਆਂ ਨੇ ਜੁਆਇਨ ਕਰ ਲਿਆ, ਕਿੰਨਿਆਂ ਦੀਆਂ ਸੀਟਾਂ ਖਾਲੀ ਨੇ, ਕਿੰਨਿਆਂ ਨੇ ਜੁਆਇਨ ਨਹੀਂ ਕੀਤਾ, ਉਹਦੇ 'ਤੇ ਜੇ ਆਪਾਂ ਗੱਲ ਕਰ ਲਈਏ ਤਾਂ ਇਹਦੇ ਰਿਗਾਰਡਿੰਗ ਹਲੇ ਤੱਕ ਡਿਪਾਰਟਮੈਂਟ ਵੱਲੋਂ ਕੋਈ ਵੀ ਕਲੀਅਰ ਸਾਫ਼ ਸ਼ਬਦਾਂ ਦੇ ਵਿੱਚ ਕਿਤੇ ਵੀ ਗੱਲ ਜਿਹੜੀ ਆ ਉਹ ਪ੍ਰੈਜ਼ੈਂਟ ਨਹੀਂ ਕੀਤੀ ਗਈ ਹੈਗੀ। ਅੱਗੇ ਤੁਸੀਂ ਦੇਖ ਸਕਦੇ ਹੋ, ਵਿਭਾਗ ਵੱਲੋਂ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰਾਂ ਵੱਲੋਂ ਉਮੀਦਵਾਰਾਂ ਦਾ ਜੁਆਇਨ ਜਾਂ ਨਾਟ ਜੁਆਇਨ ਡਾਟਾ ਜਿਹੜਾ ਮੰਗਿਆ ਗਿਆ ਹੈ ਤੇ ਹਲੇ ਤੱਕ ਉਹਨਾਂ ਕੋਲ ਜਿਹੜਾ ਹਲੇ ਪੂਰਾ ਡਾਟਾ ਜਿਹੜਾ ਉਹ ਨਹੀਂ ਪਹੁੰਚਿਆ। ਡਿਪਾਰਟਮੈਂਟ ਦਾ ਕਹਿਣਾ ਇਹ ਹੈ ਕਿ ਸਾਡੇ ਕੋਲ ਹਲੇ ਤੱਕ ਜਿਹੜਾ ਡਾਟਾ ਹੈ ਉਹ ਨਹੀਂ ਪਹੁੰਚਿਆ ਕਿ ਕਿੰਨੇ ਕੁ ਕੈਂਡੀਡੇਟ ਜੁਆਇਨ ਕਰ ਚੁੱਕੇ ਨੇ, ਕਿੰਨੇ ਕੈਂਡੀਡੇਟ ਰਹਿੰਦੇ ਨੇ। ਜਦੋਂ ਤੱਕ ਡਾਟਾ ਪ੍ਰਾਪਤ ਨਹੀਂ ਹੋ ਜਾਂਦਾ, ਉਦੋਂ ਤੱਕ ਇਸ ਭਰਤੀ ਸੰਬੰਧੀ ਸਹੀ ਸਥਿਤੀ ਸਪਸ਼ਟ ਕਰਨਾ ਅਸੰਭਵ ਹੈ। ਜਦੋਂ ਵੀ ਕੰਪਲੀਟ ਡਾਟਾ ਵਿਭਾਗ ਨੂੰ ਪ੍ਰਾਪਤ ਹੁੰਦਾ ਹੈ, ਉਨਾਹਠ ਪਚਾਨਵੇਂ ਭਰਤੀ ਸੰਬੰਧੀ ਅਗਲੀ ਪ੍ਰਕਿਰਿਆ ਆਰੰਭ ਕਰ ਦਿੱਤੀ ਜਾਵੇਗੀ। ਤਾਂ ਇਹ ਤੁਸੀਂ ਲਾਸਟ ਲਾਈਨ ਵੀ ਦੇਖ ਸਕਦੇ ਹੋ ਕਿ ਜਦੋਂ ਤੱਕ ਡਿਪਾਰਟਮੈਂਟ ਕਹਿੰਦਾ ਆਪਦੇ ਵੱਲੋਂ ਕਿ ਜੇਕਰ ਸਾਡੇ ਕੋਲ ਜਦ ਤੱਕ ਡਾਟਾ ਜਿਹੜਾ ਪ੍ਰੋਪਰ ਐਕੂਰੇਟ ਡਾਟਾ ਸਾਡੇ ਤੱਕ ਨਹੀਂ ਪਹੁੰਚਦਾ, ਉਦੋਂ ਤੱਕ ਅਸੀਂ ਨੈਕਸਟ ਪ੍ਰੋਸੈਸ ਜਿਹੜਾ ਸਟਾਰਟ ਨਹੀਂ ਕਰਾਂਗੇ। ਯਾਨੀ ਕਿ ਨੈਕਸਟ ਪ੍ਰੋਸੈਸ ਉਨਾਹਠ ਪਚਾਨਵੇਂ ਦਾ ਤਾਂ ਹੀ ਸਟਾਰਟ ਹੋਏਗਾ ਜੇਕਰ ਉਹਨਾਂ ਕੋਲ ਇੱਕ ਓਫੀਸ਼ੀਅਲ ਡਾਟਾ ਜਿਹੜਾ ਹੈ ਉਹ ਪਹੁੰਚੇਗਾ। ਤਾਂ ਇਹ ਡਿਪਾਰਟਮੈਂਟ ਵੱਲੋਂ ਆਪਦੇ ਵੱਲੋਂ ਜਿਹੜੀ ਇਹ ਗੱਲ ਹੈ ਉਹ ਕਲੀਅਰ ਕਰ ਦਿੱਤੀ ਗਈ ਹੈ ਇਸ ਲੈਟਰ ਦੇ ਥਰੂ। ਤੇ ਹੁਣ ਜੇ ਆਪਾਂ ਗੱਲ ਕਰ ਲਈਏ ਸੈਕਿੰਡ ਲਿਸਟ ਵਾਲਿਆਂ ਦੀ, ਦੇਖੋ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਹੈ ਆਪਾਂ ਇਹ ਕੋਈ ਪੋਜ਼ੀਟਿਵ ਗੱਲ ਤਾਂ ਹੈ ਨਹੀਂ। ਦੇਖੋ, ਡਾਟਾ ਜਿਹੜਾ ਨਾਟ ਜੁਆਇਨ ਕਰਨਾ ਜਾਂ ਜੁਆਇਨ ਜਿੰਨੇ ਵੀ ਕੈਂਡੀਡੇਟਸ ਨੇ, ਠੀਕ ਹੈ, ਉਹ ਤਾਂ ਫਿਰ ਡਿਪਾਰਟਮੈਂਟ ਨੇ ਆਪਦੇ ਅਕੋਰਡਿੰਗ ਹੀ ਕੱਢਣਾ ਹੁੰਦਾ ਹੈ, ਆਪਦੇ ਅਕੋਰਡਿੰਗ ਲਿਸਟਾਂ ਬਣਾਉਣੀਆਂ ਨੇ, ਆਪਦੇ ਅਕੋਰਡਿੰਗ ਹੀ ਸਾਰਾ ਜਿਹੜਾ ਹੈ ਉਹ ਇਕੱਠਾ ਕਰਨਾ ਹੈ। ਲੇਕਿਨ ਹੁਣ ਇਹਦੇ ਵਿੱਚ ਆਪਾਂ ਕੀ ਕਰ ਸਕਦੇ? ਡਿਪਾਰਟਮੈਂਟ ਨੇ ਦੇਖਣਾ ਹੈ ਕਿਸ ਤਰੀਕੇ ਨਾਲ ਉਹਨਾਂ ਨੇ ਭਰਤੀ ਨੂੰ ਪੂਰਾ ਕਰਨਾ ਹੈ। ਦੂਜੀ ਗੱਲ ਜੇ ਆਪਾਂ ਗੱਲ ਕਰ ਲਈਏ ਕਿ ਸੈਕਿੰਡ ਲਿਸਟ ਆਏਗੀ ਜਾਂ ਨਹੀਂ, ਤਾਂ ਦੇਖੋ ਇੱਥੇ ਨਿਰਾਸ਼ ਹੋਣ ਦੀ ਲੋੜ ਨਹੀਂ ਹੈਗੀ, ਸੈਕਿੰਡ ਲਿਸਟ ਜ਼ਰੂਰ ਆਏਗੀ, ਠੀਕ ਹੈ। ਕਦੇ ਅੱਜ ਤੱਕ ਹਿਸਟਰੀ ਦੇ ਵਿੱਚ ਤੁਸੀਂ ਕੋਈ ਵੀ ਭਰਤੀ ਦੇਖ ਲਓ, ਠੀਕ ਹੈ, ਕੋਈ ਜਿਹੜਾ ਹੈ ਇੱਕ ਵੀ ਭਰਤੀ, ਚਾਹੇ ਉਹ E T T ਦੀ ਹੋਵੇ, master cadre ਦੀ, ਕੋਈ ਵੀ ਭਰਤੀ ਆ, ਉਹ ਇੱਕ ਲਿਸਟ ਦੇ ਵਿੱਚ ਕਦੇ ਵੀ ਪੂਰੀ ਜਿਹੜੀ ਆ ਉਹ ਨਹੀਂ ਹੁੰਦੀ ਹੈਗੀ। ਛਿਆਹਠ ਪੈਂਤੀ ਦੀ ਦੇਖ ਲਓ ਕਿੰਨੀਆਂ ਲਿਸਟਾਂ ਆਈਆਂ ਸੀਗੀਆਂ, ਠੀਕ ਹੈ, ਤੁਹਾਡੇ ਸਾਹਮਣੇ ਹੀ ਹੈ। ਅਤੇ ਇਹ ਜਿਹੜੀ ਪ੍ਰੋਬਲਮ ਹੋ ਰਹੀ ਹੈ ਨਾ ਕਿ ਡਾਟਾ ਨਹੀਂ ਪਹੁੰਚ ਰਿਹਾ, ਇਹਦਾ ਇੱਕੋ ਇੱਕ ਰੀਜ਼ਨ ਇਹ ਹੈ ਕਿਉਂਕਿ ਤੇਈ ਸੌ ਚੌਂਹਠ ਅਤੇ ਉਣਾਹਠ ਪਚਾਨਵੇਂ ਇਕੱਠੀ ਕੀਤੀ ਗਈ ਹੈ, ਠੀਕ ਹੈ। ਜੇ ਕਿਤੇ ਇਹ ਅਲੱਗ-ਅਲੱਗ ਭਰਤੀਆਂ ਹੁੰਦੀਆਂ, ਯਾਨੀ ਕਿ ਪਹਿਲਾਂ ਤੇਈ ਸੌ ਚੌਂਹਠ ਨੂੰ ਪ੍ਰੋਪਰ ਜਿਹੜਾ ਜੁਆਇਨ ਕਰਾ ਕੇ ਉਸ ਤੋਂ ਬਾਅਦ ਉਣਾਹਠ ਪਚਾਨਵੇਂ ਦਾ ਪ੍ਰੋਸੈਸ ਸ਼ੁਰੂ ਹੁੰਦਾ, ਜਾਂ ਫਿਰ ਉਣਾਹਠ ਪਚਾਨਵੇਂ ਨੂੰ ਪਹਿਲਾਂ ਕਰਾ ਕੇ ਤੇਈ ਚੌਂਹਠ ਦਾ ਉਹ ਤੋਂ ਬਾਅਦ, ਫਿਰ ਕਿਤੇ ਜਾ ਕੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਲੀਅਰ ਹੁੰਦੀਆਂ। ਹੁਣ ਇਹ ਦੋਨੋਂ ਭਰਤੀਆਂ ਮਿਕਸਅਪ ਹੋ ਚੁੱਕੀਆਂ ਨੇ, ਠੀਕ ਹੈ। ਹੁਣ ਇਹ ਨਹੀਂ ਪਤਾ ਕਿ ਇਹਨਾਂ ਦੋਨਾਂ ਵਿੱਚੋਂ ਕਿੰਨੇ ਕੈਂਡੀਡੇਟਸ ਦੋਨਾਂ ਭਰਤੀਆਂ ਦੇ ਵਿੱਚ ਸੇਮ ਸੀਗੇ, ਠੀਕ ਹੈ। ਡਬਲਿੰਗ ਵੀ ਸੀ ਬਹੁਤ ਸਾਰੀ। ਜੇ ਕਿਤੇ ਤੇਈ ਚੌਂਹਠ ਪਹਿਲਾਂ ਪੂਰੀ ਹੋਈ ਹੁੰਦੀ ਤਾਂ ਅੱਜ ਉਣਾਹਠ ਪਚਾਨਵੇਂ ਦੀ ਜਿਹੜੀ ਥੋੜ੍ਹੀ ਜਿਹੀ ਇਹ ਜੋ ਹਾਲਤ ਹੋਈ ਵੀ ਹੈ ਭਰਤੀ ਦੀ, ਇਹ ਨਹੀਂ ਹੋਣੀ ਸੀ, ਠੀਕ ਹੈ। ਤਾਂ ਚਲੋ ਇਹ ਤਾਂ ਹੁਣ ਡਿਪਾਰਟਮੈਂਟ ਨੇ ਦੇਖਣਾ ਹੈ ਕਿ ਕਿਸ ਤਰੀਕੇ ਨਾਲ ਭਰਤੀ ਪੂਰੀ ਕਰਨੀ ਹੈ, ਲੇਕਿਨ ਇੱਥੇ ਇੱਕ ਗੱਲ ਇਹ ਜ਼ਰੂਰ ਕਹਿਣੀ ਚਾਹੀਦੀ ਹੈ ਕਿ ਹਾਂ, ਉਣਾਹਠ ਪਚਾਨਵੇਂ ਦੇਖੋ ਪੂਰੀ ਜ਼ਰੂਰ ਹੋਏਗੀ, ਬੈਕਲੋਗ ਵੀ ਮਿਲੇਗਾ, ਲੇਕਿਨ ਹੁਣ ਇਸ ਦੇ ਵਿੱਚ ਜਿਹੜਾ ਹੈ ਡਿਪਾਰਟਮੈਂਟ ਟਾਈਮ ਲਏਗਾ। ਇਹ ਗੱਲ ਉਹਨਾਂ ਵੱਲੋਂ ਕਲੀਅਰ ਹੋ ਗਈ, ਠੀਕ ਹੈ। ਡਿਪਾਰਟਮੈਂਟ ਇਸ ਭਰਤੀ ਨੂੰ ਪੂਰਾ ਕਰਨ ਦੇ ਲਈ ਹਲੇ ਹੋਰ ਟਾਈਮ ਲਏਗਾ, ਕਿਉਂਕਿ ਇਹਦੇ ਵਿੱਚ ਹਲੇ ਤੱਕ ਡਾਟਾ ਹੀ ਨਹੀਂ ਪਹੁੰਚਿਆ। ਜਦੋਂ ਤੱਕ ਡਾਟਾ ਨਹੀਂ ਪਹੁੰਚਦਾ, ਉਹ ਤੋਂ ਬਾਅਦ ਅੱਗੇ ਦੀਆਂ ਗੱਲਾਂ ਨੇ, ਠੀਕ ਹੈ। ਅੱਗੇ ਫਿਰ ਸਟੇਸ਼ਨ ਅਲੋਟਮੈਂਟ, ਨਵੀਆਂ ਲਿਸਟਾਂ, ਬਹੁਤ ਕੁਝ ਪ੍ਰੋਸੈਸ ਹੈ, ਤਾਂ ਟਾਈਮ ਲੱਗੇਗਾ, ਲੇਕਿਨ ਸੈਕਿੰਡ ਲਿਸਟ ਜਿਹੜੀ ਹੈ ਜ਼ਰੂਰ ਆਏਗੀ, ਠੀਕ ਹੈ। ਕੱਟ ਆਫ ਵੀ ਤੁਹਾਨੂੰ ਜਿਹੜੇ ਇੱਕ ਇੱਕ ਦੋ ਦੋ ਨੰਬਰਾਂ ਕਰਕੇ ਕੈਂਡੀਡੇਟ ਰਹਿੰਦੇ ਨੇ, ਉਹ ਤਾਂ ਦੇਖੋ ਬਿਲਕੁਲ ਜੁਆਇਨ ਕਰਨਗੇ ਹੀ ਕਰਨਗੇ, ਲੇਕਿਨ ਹੁਣ ਜਿਹੜੀ ਹੈ ਥੋੜ੍ਹਾ ਜਿਹਾ ਸਬਰ ਬਣਾ ਕੇ ਰੱਖਣਾ ਪਏਗਾ। ਦੂਜੀ ਗੱਲ, ਯੂਨੀਅਨ ਦਾ ਸਾਥ ਦੇਣਾ ਪਏਗਾ, ਠੀਕ ਹੈ ਜੀ। ਯੂਨੀਅਨ ਦਾ ਨਾਲ ਸਾਥ ਦੇ ਕੇ ਰੱਖੋ, ਇਕੱਠ ਬਣਾ ਕੇ ਰੱਖੋ, ਤਾਂ ਹੀ ਡਿਪਾਰਟਮੈਂਟ ਦੇ ਥਰੂ ਜਿਹੜਾ ਇਹ ਕੰਮ ਹੈ ਉਹ ਕਰਾਇਆ ਜਾ ਸਕਦਾ ਹੈ। ਫਿਲਹਾਲ ਇਹ ਤੁਸੀਂ ਆਫੀਸ਼ੀਅਲ ਅਪਡੇਟ ਜਿਹੜੀ ਆ ਦੇਖ ਸਕਦੇ ਹੋ। ਇਹ ਲੈਟਰ ਮੈਂ ਤੁਹਾਨੂੰ ਆਲਰੇਡੀ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰ ਚੁੱਕੀ ਹਾਂ। ਬਾਕੀ ਇਸ ਲੈਟਰ ਨੂੰ ਲੈ ਕੇ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਪੁੱਛ ਸਕਦੇ ਹੋ ਤੇ ਆਪਦਾ ਵੈਲਿਊਏਬਲ ਓਪੀਨੀਅਨ ਜ਼ਰੂਰ ਸਾਂਝਾ ਕਰਿਓ ਕਮੈਂਟਸ ਦੇ ਵਿੱਚ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਗੱਲ ਜੋ ਲੈਟਰ ਦੇ ਵਿੱਚ ਲਿਖੀ ਗਈ ਹੈ ਕਿ ਹਾਲੇ ਤੱਕ ਡਾਟਾ ਪ੍ਰਾਪਤ ਨਹੀਂ ਹੋਇਆ, ਜਦੋਂ ਪ੍ਰਾਪਤ ਹੋਏਗਾ ਉਸ ਤੋਂ ਬਾਅਦ ਹੀ ਅਗਲੀ ਪ੍ਰਕਿਰਿਆ, ਨੈਕਸਟ ਪ੍ਰੋਸੈਸ ਜਿਹੜਾ ਸਟਾਰਟ ਹੋਏਗਾ, ਇਹਦੇ ਤੇ ਤੁਹਾਡੇ ਆਪਣੇ ਕੀ ਵਿਚਾਰ ਨੇ? ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਓ। ਬਾਕੀ ਵੇਟ ਕਰੋ ਹੁਣ, ਜਦੋਂ ਤੱਕ ਕੋਈ ਹੋਰ ਆਫੀਸ਼ੀਅਲ ਅਪਡੇਟ ਨਹੀਂ ਆਉਂਦੀ ਉਦੋਂ ਤੱਕ ਹਲੇ ਤੱਕ ਜਿਹੜਾ ਹੈ ਕੁਝ ਵੀ ਜਿਹੜਾ ਉਹ ਨਹੀਂ ਕਿਹਾ ਜਾ ਸਕਦਾ। ਤਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Subscribe ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਉਣਾਹਠ ਚੁਰਾਨਵੇਂ ਭਰਤੀ ਸੰਬੰਧੀ ਹਰ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਇੱਥੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹਿੰਦੀ ਹੈ। ਇਸ ਕਰਕੇ ਚੈਨਲ ਦੇ ਨਾਲ ਜਰੂਰ ਜੁੜਿਓ, ਟੈਲੀਗ੍ਰਾਮ ਗਰੁੱਪ ਨਾਲ ਜਰੂਰ ਜੁੜੋ। ਸਾਰੀ ਆਫੀਸ਼ੀਅਲ ਅਪਡੇਟਸ ਜਿਹੜੀਆਂ ਨੇ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀਆਂ ਨੇ ਉਹ ਸ਼ੇਅਰ ਕਰ ਦਿੱਤੀਆਂ ਜਾਂਦੀਆਂ ਨੇ। ਤਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.